ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਈਜ਼ੀ ਰਜਿਸਟਰੀ ਯੋਜਨਾ ਸ਼ੁਰੂ ਕਰਨ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਤੇ ਪਾਰਦਰਸ਼ੀ ਹੋ ਗਈ ਹੈ। ਹੁਣ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈ ਰਹੇ, ਕਿਉਂਕਿ ਤੁਸੀਂ ਇਹ ਪ੍ਰਕਿਰਿਆ ਘਰ ਬੈਠੇ ਹੀ ਸਿਰਫ 48 ਘੰਟਿਆਂ ਵਿੱਚ ਪੂਰੀ ਕਰ ਸਕਦੇ ਹੋ। ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ, ਜਿਸ ਨਾਲ ਭ੍ਰਿਸ਼ਟਾਚਾਰ ਤੇ ਵੀ ਰੋਕ ਲੱਗੀ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ। ਇਹ ਉਪਰਾਲਾ ਪੰਜਾਬ ਸਰਕਾਰ ਵੱਲੋਂ 26 ਮਈ 2025 ਨੂੰ ਮੋਹਾਲੀ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਦਾ ਫਾਇਦਾ ਹੁਣ ਵੱਡੀ ਗਿਣਤੀ 'ਚ ਲੋਕ ਲੈ ਰਹੇ ਹਨ।
ਮੈਂ ਰਜਿਸਟਰੀ ਕਰਾਉਣ ਲਈ ਆਇਆ ਸੀ। 48 ਘੰਟੇ ਦੇ ਵਿੱਚ ਵਿੱਚ ਅਪਰੂਵਲ ਮਿਲ ਗਈ ਸੀ ਤੇ ਟਾਈਮ ਨਾਲ ਰਜਿਸਟਰੀ ਹੋਈ ਹੈ। ਵਿੱਚ ਵਿਚੋਲੀਆਪਨ ਬਿਲਕੁਲ ਖਤਮ ਹੋ ਗਿਆ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਝ ਨਹੀਂ ਤੇ ਟਾਈਮ ਨਾਲ ਬੰਦਾ ਵਿਹਲਾ ਹੋ ਜਾਂਦਾ ਜੀ।
ਸਰਕਾਰ ਦੁਆਰਾ ਜਿਹੜਾ ਈਜੀ ਰਜਿਸਟਰੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਇਹਦੇ ਨਾਲ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲੀਆਂ। ਸਭ ਤੋਂ ਪਹਿਲੀ ਗੱਲ, ਜਦੋਂ ਰਜਿਸਟਰੀ ਪ੍ਰੀ ਅਪਰੂਵਲ 'ਚ ਪਾਈ ਜਾਂਦੀ ਆ, ਵਿਦਇਨ 48 ਆਵਰਸ ਅਸੀਂ ਉਹਨੂੰ ਅਪਰੂਵ ਕਰਨਾ ਹੁੰਦਾ ਜਾਂ ਉਹਦੇ ਉੱਤੇ ਕੋਈ ਓਬਜੈਕਸ਼ਨ ਲਾਉਣਾ ਹੁੰਦਾ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ।
Punjab ਵਿੱਚੋਂ ਜਾਂ ਸਾਡੇ ਦੇਸ਼ ਵਿੱਚੋਂ ਬਹੁਤ ਵੱਡੇ ਸਤਰ ਤੇ ਲੋਕੀ ਬਾਹਰ ਜਾ ਰਹੇ ਨੇ ਔਰ ਇਨਲੀਗਲ ਤੌਰ ਤੇ ਜਾ ਰਹੇ ਨੇ, ਜਿਸ ਕਰਕੇ ਜਿਹੜੇ ਅਦਰ ਕੰਟਰੀਜ਼ ਹੈ, ਚਾਹੇ ਅਮਰੀਕਾ ਲਗਾ ਲਓ, ਇੰਗਲੈਂਡ ਲਗਾ ਲਓ ਜਾਂ ਯੂਰੋਪੀਅਨ ਕੰਟਰੀਜ਼ ਲਗਾ ਲਓ, ਉਹ ਲਗਾਤਾਰ ਡਿਪੋਰਟ ਕਰ ਰਹੇ ਨੇ ਇਹੀ ਜਿਹੇ ਵਿਅਕਤੀਆਂ ਨੂੰ ਜਿਹੜੇ ਕਿ ਇਨਲੀਗਲ ਤੌਰ ਤੇ ਗਏ ਹੋਏ ਨੇ। ਪਰ ਪੰਜਾਬ ਸਰਕਾਰ ਨੇ ਜਾਂ Baba Farid University ਨੇ ਇੱਕ ਨਵਾਂ ਉਪਰਾਲਾ ਕੀਤਾ ਲੀਗਲੀ ਭੇਜਣ ਦਾ, ਔਰ ਜਿਹੜੇ ਹੁਣ ਲੀਗਲੀ ਜਾਣਗੇ ਉਹਨਾਂ ਨੂੰ ਬਕਾਇਦਾ ਕੋਰਸ ਕਰਾਇਆ ਜਾਏਗਾ ਔਰ ਗੌਰਮੈਂਟ ਟੂ ਗੌਰਮੈਂਟ ਭੇਜਿਆ ਜਾਏਗਾ। ਉਹਨਾਂ ਨੂੰ ਉੱਥੇ ਨੌਕਰੀ ਵੀ ਜਿਹੜੀ ਹੈ ਇੱਥੋਂ ਹੀ ਲਗਵਾ ਕੇ ਭੇਜਿਆ ਜਾਏਗਾ, ਤਾਂ ਕਿ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਚੀਟਿੰਗ ਜਿਹੜੀ ਹੈ ਨਾ ਹੋਵੇ। ਸਾਡੇ ਨਾਲ Baba Farid University ਦੇ VC ਸਾਹਿਬ ਨੇ, ਡਾਕਟਰ ਰਾਜੀਵ ਸੂਦ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਹਾਂਜੀ, thank you very much, ਤੁਸੀਂ ਇੱਥੇ ਆਏ ਤੇ ਇੰਟਰੈਕਟ ਕਰ ਰਹੇ ਹੋ।
ਸੋ ਸਰ, ਮੈਂ ਬਹੁਤ ਅੱਛਾ ਲੱਗਿਆ ਕਿ ਪੰਜਾਬ ਵਿੱਚ ਅਜਿਹਾ ਵੀ ਉਪਰਾਲਾ ਹੋ ਰਿਹਾ ਹੈ ਕਿ ਜਿਹੜੇ ਬੱਚੇ ਮਤਲਬ ਕਿ ਇਨਲੀਗਲ ਤੌਰ ਤੇ ਜਾ ਰਹੇ ਸੀ, ਉਹਨਾਂ ਨੂੰ ਲੀਗਲੀ ਤੌਰ ਤੇ ਭੇਜਿਆ ਜਾਵੇ।
ਦੇਖੋ, ਇਹ ਹੋ ਤਾਂ ਸਾਰੇ ਹਿੰਦੁਸਤਾਨ ਚ ਰਿਹਾ ਸੀ, ਇਲੀਗਲ ਜਾਣਾ, ਇਲੀਗਲ ਕੋਰਸਿਸ ਕਰਾਣੇ, ਐਡਵਰਟਾਈਜ਼ਮੈਂਟ ਕਰਨਾ ਕਿ ਇਹ ਵੈਲਿਡ ਹੈ ਤੇ ਹੁਣੇ ਐਲਾਈਡ ਦੀ ਕੌਂਸਲ ਬਣੀ ਹੈ, ਪਰ ਕਈ ਸਾਲਾਂ ਤੋਂ ਐਲਾਈਡ ਦੀ ਕੌਂਸਲ ਪੈਰਾਮੈਡਿਕ ਦੀ ਉਹ ਪੈਸੇ ਵੀ ਲੈ ਰਹੇ ਹੈ ਤੇ ਉਹ ਸਭ ਇਲੀਗਲ ਸੀ। ਚੀਜ਼ਾਂ ਨੂੰ ਸਟ੍ਰੀਮਲਾਈਨ ਕਰਨਾ ਬਹੁਤ ਜ਼ਰੂਰੀ ਹੈ, ਲੀਗਲਾਈਜ਼ ਕਰਨਾ ਬਹੁਤ ਜ਼ਰੂਰੀ ਹੈ ਤੇ ਸਾਡੇ ਜਿਹੜੇ ਬਾਸ਼ਿੰਦੇ ਹੈ, punjab ਦੇ ਹੋਣ ਜਾਂ ਬਾਹਰ ਦੇ, ਉਹਨਾਂ ਦਾ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ, ਲੀਗਲ ਪ੍ਰੋਟੈਕਸ਼ਨ ਤੇ ਫਾਈਨੈਂਸ਼ੀਅਲ ਪ੍ਰੋਟੈਕਸ਼ਨ। ਲੋਕ ਸਾਰਾ ਉਮਰ ਕਮਾਉਂਦੇ ਹੈ, ਇੱਕ ਘਰ ਬਣਾਉਂਦੇ ਹੈ, ਫਿਰ ਘਰ ਮੱਝਾਂ ਸਭ ਵੇਚ ਕੇ ਤੇ ਬਾਹਰ ਚਲੇ ਜਾਂਦੇ ਹੈ ਤੇ ਫਿਰ ਉੱਥੇ ਜਾ ਕੇ ਚੀਟ ਹੋ ਜਾਂਦੇ ਹੈ। ਤੇ ਇਹ ਪ੍ਰੋਗਰਾਮ ਹੋਣੇ ਚਾਹੀਦੇ ਹੈ, ਟਾਊਟ ਦੇ ਥਰੂ ਨਹੀਂ, ਗਵਰਨਮੈਂਟ ਟੂ ਗਵਰਨਮੈਂਟ। ਉਹਦੇ ਵਿੱਚ ਯੂਨੀਵਰਸਿਟੀ ਅੱਗੇ ਆਏ ਜਾਂ ਇਹ ਉਹਦੀਆਂ ਏਜੰਸੀਜ਼ ਆਉਣ ਜਿਨ੍ਹਾਂ ਨੂੰ punjab ਗਵਰਨਮੈਂਟ ਰੈਕੋਗਨਾਈਜ਼ ਕਰਦੀ ਹੈ, ਇਹ ਉਹਦੇ ਬੰਦੇ ਆਉਣ ਜਿਨ੍ਹਾਂ ਨਾਲ ਮਿਲ ਕੇ ਜਿਹੜਾ ਮਾਈਗ੍ਰੇਸ਼ਨ ਹੈ ਆਊਟਸਾਈਡ punjab, ਉਹ ਸਰਕੂਲਰ ਮਾਈਗ੍ਰੇਸ਼ਨ ਬਣੇ, ਉਹ ਉੱਥੇ ਹੋਰ ਤਰੱਕੀ ਕਰਕੇ ਵਾਪਸ ਆਉਣ, ਇੰਡੀਆ ਨੂੰ ਫਾਈਨੈਂਸ਼ੀਅਲ ਗੇਨ ਹੋ, GDP ਵਿੱਚ ਐਡੀਸ਼ਨ ਹੋਏ। ਤੇ ਇਹ ਸਾਰਾ ਦੇਖ ਕੇ ਸਾਡੇ ਕੋਲ ਸਭ ਤੋਂ ਵੱਡਾ ਰਿਸੋਰਸ ਇੰਡੀਆ ਵਿੱਚ ਕੀ ਹੈ? Human resource.
ਬਿਲਕੁਲ ਬਿਲਕੁਲ
ਪਹਿਲੇ ਬੋਲਦੇ ਥੇ ਕਿ ਪੋਪੂਲੇਸ਼ਨ ਬੰਬ, ਹੁਣ ਉਹ ਬੰਬ ਨਹੀਂ ਹੈ, ਉਹ ਇੱਕ ਬਹੁਤ ਵੱਡਾ ਰਿਸੋਰਸ ਬਣ ਗਿਆ ਹੈ। ਪੂਰਾ ਵਰਲਡ ਹੁਣ ਇੰਡੀਆ ਦੇ ਤਰਫ ਦੇਖ ਰਿਹਾ ਹੈ ਤੇ ਜਿਹੜੇ ਬੰਦੇ ਲੀਗਲੀ ਜਾਣਗੇ, ਪ੍ਰੋਪਰਲੀ ਟ੍ਰੇਨ ਜਾਣਗੇ, ਕ੍ਰੈਡਿਟ ਲੈ ਕੇ ਜਾਣਗੇ, ਆਪਣੀ education ਨੂੰ ਅਪਗ੍ਰੇਡ ਕਰਕੇ ਜਾਣਗੇ, ਉਹਨਾਂ ਦਾ ਬਹੁਤ ਵੱਡਾ ਫਿਊਚਰ ਹੈ, ਸਟੇਟ ਦਾ ਫਿਊਚਰ ਹੈ ਤੇ ਇੰਡੀਆ ਦਾ ਫਿਊਚਰ ਵੀ ਹੈ ਇੱਕ ਵਰਲਡ ਲੀਡਰ ਬਣਨ ਦਾ।
ਅੱਛਾ ਸਰ, Baba Farid University ਇਸ ਮਾਮਲੇ 'ਚ ਕੀ ਕਰਨ ਜਾ ਰਹੀ ਹੈ? ਨਿਆ ਉਪਰਾਲਾ ਕੀ ਹੈਗਾ ਜਿਸ ਕਰਕੇ ਜਿਹੜੇ ਬੱਚੇ ਹੁਣ ਜਾਣਗੇ ਤਾਂ ਉਹ ਲੀਗਲੀ ਤੌਰ ਤੇ ਜਾਣਗੇ, ਉਹਨਾਂ ਦੀ ਬਕਾਇਦਾ ਇੱਥੋਂ ਸਿਲੈਕਸ਼ਨ ਹੋ ਕੇ ਜਾਏਗੀ?
ਦੇਖੋ ਜੀ, Baba Farid University ਜਿਹੜੀ ਹੈ ਉਹ education ਯੂਨੀਵਰਸਿਟੀ ਹੈ, research ਯੂਨੀਵਰਸਿਟੀ ਹੈ। ਤੇ ਤੀਜਾ ਕੋਲੈਬੋਰੇਸ਼ਨ, ਮੈਂ ਤੁਹਾਡੇ ਨਾਲ ਡਿਸਕਸ ਕੀਤਾ ਕਿ ਅਸੀਂ ਹੁਣ ਜਿਹੜੇ ਕੁਝ ਐਕਸਪਰਟਾਈਜ਼ ਸਾਡੀ ਯੂਨੀਵਰਸਿਟੀਜ਼ ਹੈ, ਕੁਝ ਮੰਨੋ ਐਗਰੀਕਲਚਰਸ ਹੈ ਤੇ ਕੁਝ IIT Ropar ਹੈ, ਤੇ ਅਸੀਂ ਸਾਰੇ MOUs ਕੀਤੇ ਹੈ ਤੇ ਇਹ ਵੀ ਉਹਨਾਂ ਵਿੱਚ ਹੀ ਹੈ ਜਿਹੜਾ ਸਕਿੱਲ ਵਾਸਤੇ ਕੀਤੇ ਹੈ, QI ਨਾਲ ਕੀਤਾ ਹੈ ਜਾਂ ਸਕਿੱਲ ਡਿਵੈਲਪਮੈਂਟ ਮਿਸ਼ਨ ਸਾਡਾ MOU sign ਹੋਇਆ ਹੈ ਮਿਨਿਸਟਰੀ ਨਾਲ। ਤੇ ਹੁਣ ਕੀ ਹੈ ਕਿ ਜਿਹੜੀ ਮਿਨਿਸਟਰੀ ਹੈ, ਮੈਡੀਕਲ education ਹੋਏ ਜਾਂ ਹਾਇਰ education, ਦੋ ਮਿਨਿਸਟਰੀ ਹੈ ਇੱਥੇ, ਇਹ ਦੋਨੋਂ Baba Farid University ਨਾਲ ਮਿਲ ਕੇ ਜਦ ਅਸੀਂ ਇੱਕ ਸਟਰਕਚਰਡ ਆਪਣਾ ਡਾਇਨਾਮਿਕ ਕਰਿਕੂਲਮ ਬਣਾ ਦਿਆਂਗੇ ਤੇ ਉਹ ਅਪਡੇਟ ਹੁੰਦਾ ਜਿਹੜਾ ਰੈਗੂਲਰਲੀ ਡਾਇਨਾਮਿਕ, ਤੇ ਅਸੀਂ ਫਿਰ ਉਹਨੂੰ ਸਰਟੀਫਾਈ ਵੀ ਕਰ ਸਕਦੇ ਹਾਂ ਅੱਜ ਦੇ 5 ਸਾਲ ਬਾਅਦ ਵੀ, ਹਾਂ ਇਹ ਬੱਚਾ ਸਾਡੀ ਯੂਨੀਵਰਸਿਟੀ ਤੋਂ ਟ੍ਰੇਨਡ ਹੈ। ਜਦ ਬੱਚਾ ਬਾਹਰ ਜਾਏਗਾ, ਕਦੇ ਵੀ ਮੈਂ 10 ਸਾਲ ਬਾਅਦ ਵੀ ਜਾਏਗਾ, ਉਹ ਜਿੱਥੇ ਵੀ ਅਪਲਾਈ ਕਰੇਗਾ ਜਾਂ ਇੰਡੀਆ ਵਿੱਚ ਵੀ ਅਪਲਾਈ ਕਰੇਗਾ, ਉਹ ਯੂਨੀਵਰਸਿਟੀ ਨੂੰ ਇੱਕ ਲੈਟਰ ਭੇਜਦੇ ਹੈ, ਉਹ ਪੁੱਛਦੇ ਹੈ ਕਿ ਇਹ ਵੈਲਿਡ ਹੈ ਜਾਂ ਨਹੀਂ।
ਤੇ Baba Farid University ਦਾ ਬਹੁਤ ਇੰਪੋਰਟੈਂਟ ਰੋਲ ਹੈ ਸਾਰੀ ਚੀਜ਼ਾਂ ਨੂੰ ਸੁਪਰਵਾਈਜ਼ ਕਰਨਾ, ਸਟਰਕਚਰ ਕਰਨਾ ਤੇ ਵੈਲੀਡੇਟ ਕਰਨਾ ਕਿ ਇਹ ਠੀਕ ਰਸਤਾ ਹੈ।
ਸਰ, ਪਲੱਸ 2 ਸਟੂਡੈਂਟ ਲਈ ਜਿੱਦਾਂ ਤੁਸੀਂ ਦੱਸਿਆ ਵੀ ਪਲੱਸ 2 ਸਟੂਡੈਂਟਸ ਲਈ ਹੁਣ ਅਸੀਂ ਸਕਿੱਲ ਡਿਵੈਲਪਮੈਂਟ ਜਿਹੜੇ ਆ ਕੋਰਸਿਸ ਸ਼ੁਰੂ ਕਰਨ ਜਾ ਰਹੇ ਹਾਂ, ਉਹ ਜਿਹੜੇ ਕੋਰਸਿਸ ਆ ਥੋੜ੍ਹਾ ਜਿਹਾ ਉਸ ਦੇ ਬਾਰੇ ਦੱਸ ਦਿਓ ਸਰ।
ਦੇਖੋ, ਪਲੱਸ 2 ਦੀ ਰਿਕੁਆਇਰਮੈਂਟ ਜਿਹੜੀ ਹੈ ਨਾ, ਉਹ ਪਹਿਲੇ ਸੋਚਦੇ ਥੇ MBBS ਕਰ ਲੈਣ, ਡੈਂਟਲ ਕਰ ਲੈਣ, ਹੈਲਥ ਵਿੱਚ ਜਾਂ ਨਰਸਿੰਗ ਕਰ ਲੈਣ ਜਾਂ ਚਲੋ ANM GNM ਕਰ ਲੈਣ। ਉਹ ਬਲਾਈਂਡਲੀ ਕਿੱਥੇ ਵੀ ਅਪਲਾਈ ਕਰਕੇ ਕੁਝ ਕਰਨਾ ਸ਼ੁਰੂ ਕਰ ਦਿੰਦੇ ਸੀ। ਹੁਣ ਜਿਹੜੇ ਸਾਡੇ ਕੋਰਸ ਹੈ, ਆਈ ਦਾ ਹੈ ਤੇ ਆਪਟੋਮੈਟ੍ਰਿਸਟ, ਪੂਰੇ ਹਜ਼ਾਰਾਂ ਸੈਂਟਰ ਹੈ ਜਿੱਥੇ ਉਹਨਾਂ ਨੂੰ ਜੋਬ ਮਿਲੇਗੀ। ਸਾਡੇ ਡੈਂਟਲ ਚੇਅਰ ਅਸਿਸਟੈਂਟ ਜਿਹੜੇ ਹੈ ਜਾਂ ਰੇਡੀਓ ਥੈਰੇਪੀ ਦੇ ਅਸਿਸਟੈਂਟ ਹੈ ਜਾਂ ਨਿਊਕਲੀਅਰ ਮੈਡੀਸਿਨ, ਉਹ ਜਾ ਕੇ ਆਰਮੀ ਵਿੱਚ ਵੀ ਉਹਨਾਂ ਨੂੰ ਜੋਬ ਮਿਲੀ ਹੈ ਤੇ ਕਾਫੀ ਜ਼ਿਆਦਾ ਪੈਸੇ ਮਿਲੇ ਹੈ, ਜਿਹੜਾ ਪੈਕੇਜ ਜਿਹੜਾ ਆਮ ਉਹਨਾਂ ਨੂੰ ਮਿਲਦਾ ਹੈ। ਤੇ ਸਾਡੇ ਕੋਲ ਹੁਣ ਸਾਰੇ nursing home, stand alone clinic, institution, ਉਹ Baba Farid University ਵੱਲ ਆ ਰਹੇ ਹੈ। ਉਹ ਬੋਲ ਰਹੇ ਤੁਹਾਡੇ ਜਿਹੜੇ ਟ੍ਰੇਨਡ ਹੈ, ਪੈਰਾਮੈਡੀਕਲ ਜਿਹਨੂੰ ਬੋਲਦੇ ਸੀ, ਅਲਾਈਡ ਜਾਂ ਫਿਰ ਸਕਿਲਡ, ਇਹ ਵਰਕਫੋਰਸ ਤੁਹਾਡੇ ਕੋਲ ਹੈ ਤੇ ਦਿਓ। ਤੇ ਅਸੀਂ ਪਹਿਲਾ ਬੈਚ ਜਦ ਕੱਢਿਆ ਸੀ ਅਸੀਂ 100 ਬੰਦਿਆਂ ਦਾ, ਤੇ 60 ਬੰਦੇ ਕੈਂਪਸ ਸਿਲੈਕਸ਼ਨ ਹੋ ਗਈ ਸੀ, ਉਹਨਾਂ ਨੂੰ ਜੌਬ ਮਿਲ ਗਈ ਸੀ। ਤੇ 10+2 ਹੀ ਉਹ ਹੁੰਦਾ ਹੈ ਲੈਵਲ ਜਿੱਥੇ ਤੁਹਾਨੂੰ ਡਾਈਵਰਸਿਫਾਈ ਕਰਨਾ ਹੁੰਦਾ ਹੈ। ਤੇ ਸਕੂਲ education ਦੇ ਜਿਹੜੀ ਮਿਨਿਸਟਰੀ ਹੈ ਉਹ ਤੇ ਅਸੀਂ ਰੈਗੂਲਰ ਮੀਟਿੰਗ, ਹਰ ਮਹੀਨੇ ਸਾਡੀ ਮੀਟਿੰਗ ਹੁੰਦੀ ਹੈ ਤੇ ਅਸੀਂ ਇਹ ਡਿਸਕਸ ਕਰਦੇ ਹੈ ਕਿ ਅੱਗੇ ਕਿਵੇਂ ਚੱਲੀਏ। ਜਿਵੇਂ ਤੁਸੀਂ ਇੱਕ ਕੁਐਸਚਨ ਪੁੱਛਿਆ ਕਿ ਇਹ ਸਿਰਫ ਮੈਡੀਕਲ ਸਟਰੀਮ ਵਾਲਿਆਂ ਵਾਸਤੇ ਹੈ, ਬਾਇਓਲੋਜੀ ਵਾਸਤੇ ਜਾਂ ਸਭ ਵਾਸਤੇ? ਪਹਿਲੇ ਸਿਰਫ ਬਾਇਓਲੋਜੀ ਵਾਸਤੇ ਸੀ। ਹੁਣ ਅਸੀਂ ਦੇਖ ਰਹੇ ਹਾਂ ਕਿ ਜਿੱਥੇ ਅਸੀਂ ਟ੍ਰੇਨਡ ਕਰ ਸਕਦੇ ਹਾਂ ਬੇਸਿਕ ਲਾਈਫ ਸਪੋਰਟ ਜਾਂ ਜਿਹੜੇ ਸਪੈਸ਼ਲ ਟ੍ਰੇਨਿੰਗ, ਉਹ ਜਿੱਥੇ ਅਸੀਂ ਕਰ ਸਕਦੇ ਹਾਂ, ਅਸੀਂ ਹੋਰ ਵੀ ਸਟਰੀਮ ਜਿਹੜੀ ਹੈ 10+2 ਵਾਲੇ, ਉਹ ਆਰਟਸ ਵਾਲਾ, ਉਹਨਾਂ ਨੂੰ ਵੀ ਅਸੀਂ ਰੋਪ ਇਨ ਕੀਤਾ ਹੈ।
ਜਿੱਦਾਂ ਆਰਟਸ ਔਰ ਕਾਮਰਸ ਹੋ ਗਈ।
ਜੇ ਉਹਨਾਂ ਨੇ ਕਾਮਰਸ ਕਰ ਲਈ ਜਾਂ ਬੀਕਾਮ ਕਰ ਲਈ ਜਾਂ LLB ਕਰ ਲਈ, ਉਸ ਦੇ ਬਾਅਦ ਉਹ ਹੈਲਥ ਵਿੱਚ ਨਹੀਂ ਆਣਗੇ।
ਬਿਲਕੁਲ।
10+2 ਰਾਈਟ ਟਾਈਮ ਹੈ ਜਦ ਅਸੀਂ ਉਹਨਾਂ ਨੂੰ ਕੈਚ ਕਰ ਸਕਦੇ, ਅਰਲੀ ਕੈਚ ਕਰ ਸਕਦੇ।
ਚਲੋ, ਬਹੁਤ ਵੱਡੀ ਗੱਲ ਹੈ। ਮਤਲਬ ਕਿ ਹੁਣ ਸਿਰਫ ਪਲੱਸ 2 ਮੈਡੀਕਲ ਵਾਲੇ ਨਹੀਂ, ਬਲਕਿ ਨਾਨ ਮੈਡੀਕਲ ਔਰ ਕਮਰਸ ਅਤੇ ਆਰਟਸ ਵਾਲੇ ਸਟੂਡੈਂਟ ਵੀ ਮੈਡੀਕਲ ਦੀ ਜਿਹੜੀ ਹੈ ਟ੍ਰੇਨਿੰਗ ਲੈ ਸਕਦੇ ਆ, ਇੱਕ ਸਾਲ ਦਾ ਕੋਰਸ ਕਰ ਸਕਦੇ ਆ। ਸਾਡੇ ਨਾਲ ਡਾਕਟਰ ਸੰਦੀਪ ਸਿੰਘ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਰਸਿੰਗ ਦਾ ਇੱਕ ਉਪਰਾਲਾ ਕੀਤਾ, ਕੀ ਹੈਗਾ ਥੋੜ੍ਹਾ ਜਿਹਾ ਦੱਸੋਗੇ?
ਜਿਹੜੇ ਨਰਸਿੰਗ ਦੇ ਬੱਚੇ ਜਿਹੜੇ ਤੇ ਜਿਵੇਂ VC ਸਾਹਿਬ ਨੇ ਦੱਸਿਆ ਹੈ ਕਿ ਆਲਰੇਡੀ ਪਾਸ ਆਊਟ ਹੋ ਗਏ, ਉਹਨਾਂ ਬੱਚਿਆਂ ਦੇ ਲਈ ਅਸੀਂ ਬਾਹਰੋਂ ਬਹੁਤ ਡਿਮਾਂਡ ਹੈ। ਔਰ ਉਹ ਬੱਚੇ ਕੀ ਕਰਦੇ ਨੇ ਕਿ ਇਸ ਟਾਈਮ ਜਦੋਂ ਇੱਥੇ ਆਪਣੇ ਇੰਡੀਆ 'ਚ ਜੌਬ ਕਰਦੇ ਨੇ ਤੇ ਕੁਛ ਬਹੁਤ ਥੋੜੀ ਸੈਲਰੀ ਦੇ ਉੱਤੇ ਜੋ ਹੈ ਉਹ ਜੌਬਸ ਉਹਨਾਂ ਨੂੰ ਮਿਲਦੀਆਂ ਨੇ। ਅਸੀਂ ਬਾਹਰੋਂ ਫੋਰਨ ਦੇ ਲਈ ਉਹਨਾਂ ਦਾ ਕਰੇਜ਼ ਬਹੁਤ ਹੈ, ਉਹ ਚਾਹੁੰਦੇ ਨੇ ਕਿ ਅਸੀਂ ਵੱਡੀਆਂ ਸੈਲਰੀ ਲਈ ਬਾਹਰ ਜਾਈਏ, ਤਾਂ ਉਹਦੇ ਲਈ ਉਹ ਲੱਖਾਂ ਰੁਪਏ ਖਰਚਦੇ ਨੇ।
ਬਿਲਕੁਲ
ਤਾਂ ਉਹਨੂੰ ਰੋਕਣ ਦੇ ਲਈ ਕਿ ਉਹ ਖਰਚ ਕੇ ਬਾਹਰ ਨਾ ਜਾਣ, ਉਹਦੇ ਲਈ ਅਸੀਂ ਉਹ ਪੂਰੀ ਅਪਰਚੂਨਿਟੀ ਇੱਥੇ ਹੀ ਲੈ ਕੇ ਆਏ ਹਾਂ। ਔਰ ਜਰਮਨ ਤੋਂ ਵੱਲੋਂ 3000 ਜੋ ਨਰਸਿਸ ਦੀ ਡਿਮਾਂਡ ਆਈ ਹੈ, ਜਿਨ੍ਹਾਂ ਨੂੰ ਫੁੱਲੀ
3000 ਬੱਚੇ ਹੁਣ ਅਸੀਂ ਜਰਮਨ ਲੈਂਗੁਏਜ ਚ ਸਿਖਾ ਕੇ ਜਰਮਨ ਕੰਟਰੀ ਚ ਭੇਜਾਂਗੇ।
ਭੇਜਾਂਗੇ ਔਰ ਉਹਦਾ ਪੂਰਾ ਫੰਡ ਜੋ ਹੈ ਪੂਰੀ ਸਪਾਂਸਰਡ ਹੈ ਵੀ ਅਸੀਂ
ਉਹ ਜਰਮਨ ਸਰਕਾਰ ਉਹਨੂੰ ਸਪਾਂਸਰਡ ਕੀਆ।
ਵਿੱਚ ਅਸੀਂ ਇਹ ਪੂਰਾ ਇਕੋਸਿਸਟਮ ਹੈ ਉਹਨਾਂ ਦਾ ਕਿ ਜਰਮਨ G2G ਦੇ ਅੰਦਰ ਉਹਨਾਂ ਦਾ ਜੋ ਵੀ ਫੰਡ ਹੈ ਉਹ ਸਪਾਂਸਰਡ ਕੈਟਾਗਰੀ ਚ ਆਉਂਦਾ ਹੈ, ਉਹਨਾਂ ਦੇ EMPLOYER ਨਾਲ ਜੁੜੇ ਹੋਏ ਨੇ। ਤਾਂ ਜੋ ਵੀ ਬੱਚੇ ਨੇ ਉਹਨਾਂ ਨੂੰ ਤਿਆਰ ਕਰਕੇ ਇੱਥੇ ਤਿਆਰ ਤੇ ਉੱਤੇ ਉਹਨਾਂ ਦੇ ਰਹਿਣ ਦਾ ਖਰਚਾ, ਉਹਨਾਂ ਦੇ ਅੱਗੇ ਪਰ ਸਟੱਡੀ ਦਾ ਖਰਚਾ, ਜੋ ਵੀ ਖਰਚਾ ਹੈ, ਕਿਉਂਕਿ ਅਪਰੋਕਸੀਮੇਟਲੀ 9 ਮੰਥ ਲੱਗਣਗੇ ਇੱਕ ਬੱਚੇ ਨੂੰ ਤਿਆਰ ਕਰਨ ਲਈ, ਹਾਂ, ਲੈਂਗੁਏਜ ਸਿੱਖਣ ਦੇ ਲਈ ਔਰ ਉਹਨਾਂ ਦੀ ਜੌਬਸ ਨੂੰ ਪੂਰੇ ਨੂੰ ਪ੍ਰੋਸੈਸ ਕਰਨ ਦੇ ਲਈ।
ਲੈਂਗੁਏਜ ਸਿੱਖਣ।
ਤੇ ਸਾਰਾ ਪ੍ਰੋਸੈਸ ਜਿਹੜਾ ਆ ਇੱਥੇ ਹੀ ਕਰਵਾਇਆ ਜਾਏਗਾ। ਮੋਹਾਲੀ ਦੇ ਵਿੱਚ ਅਸੀਂ ਸੈਂਟਰ ਖੋਲ੍ਹਿਆ ਹੈ ਔਰ ਉਹਦੇ ਵਿੱਚ ਅਸੀਂ ਜ਼ਿਆਦਾ ਤੋਂ ਜ਼ਿਆਦਾ ਬੱਚੇ ਬਾਹਰ ਜਿਹੜੇ ਆ ਭੇਜੇ ਜਾਣ। ਐਜ਼ ਆਫ ਨਾਓ ਬੱਚਾ ਮਾਰਕੀਟ ਦੇ ਵਿੱਚ 5 ਤੋਂ 6 ਲੱਖ ਰੁਪਈਆ ਖਰਚ ਰਿਹਾ ਇਸ ਪ੍ਰੋਗਰਾਮ ਦੇ ਉੱਤੇ ਔਰ ਬਾਹਰ ਰਹਿਣ ਖਾਣ ਦਾ ਵੱਖਰਾ ਖਰਚਾ ਹੈ, ਉਹਨੂੰ ਅਪਰੋਕਸੀਮੇਟਲੀ 8 ਤੋਂ 9 ਲੱਖ ਪੈ ਜਾਂਦਾ ਹੈ, ਜੋ ਕਿ ਉਹਨੂੰ ਖਰਚਣ ਦੀ ਲੋੜ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹ ਆਵੇ, ਆਪਣੀ ਕੁਆਲੀਫਾਈ ਕਰਕੇ ਸੈਂਟਰ ਤੇ ਪਹੁੰਚੇ, ਉਹਦਾ ਐਡਰੈਸ ਅਸੀਂ ਦੇ ਰਹੇ ਹਾਂ, ਉੱਥੇ ਪਹੁੰਚ ਕੇ ਆਪਣਾ ਇੰਟਰਵਿਊ ਦੇਵੇ, ਪ੍ਰੋਸੈਸ ਕਲੀਅਰ ਕਰੇ ਔਰ ਆਪਣੀ ਟ੍ਰੇਨਿੰਗ ਲੈ ਕੇ ਬਾਹਰ ਜਾਏ, ਕਮਾ ਕੇ ਪੈਸਾ ਵਾਪਸ punjab 'ਚ ਭੇਜੇ।
ਨੌਕਰੀ ਦੇ ਸਾਥ।
ਨੌਕਰੀ, ਹਾਂ, ਨੌਕਰੀ ਦੇ ਨਾਲ ਬਾਹਰ ਅਸੀਂ ਭੇਜ ਰਹੇ ਹਾਂ ਨੌਕਰੀ, ਕਿਉਂਕਿ ਨੌਕਰੀ ਪਹਿਲੇ ਦੇਣੀ ਉਹਨੂੰ, ਜਦੋਂ ਸਿਲੈਕਸ਼ਨ ਹੋ ਗਈ LOI ਦੇ ਦਿਆਂਗੇ, ਜਿਹਨੂੰ ਅਸੀਂ ਲੈਟਰ ਆਫ ਇੰਟੈਂਟ ਕਹਿੰਦੇ ਆ। ਜਦੋਂ ਉਹਨੇ ਟ੍ਰੇਨਿੰਗ ਕਰ ਲਈ B2 level, A1 ਤੋਂ ਲੈ ਕੇ B2 level ਤੱਕ 8 ਤੋਂ 9 ਮੰਥ ਲੱਗਦੇ ਨੇ। ਜਿਸ ਦਿਨ ਟ੍ਰੇਨਿੰਗ ਕੰਪਲੀਟ ਹੋ ਗਈ, ਸਰਟੀਫਿਕੇਟ ਆ ਗਿਆ, ਉਸ ਦਿਨ ਉਹ ਬਾਹਰ ਫਲਾਈ ਕਰ ਸਕਦਾ।
ਔਰ ਇਸ ਦੇ ਲਈ ਵੀਜ਼ਾ ਪ੍ਰੋਸੈਸ ਵੀ ਤੁਸੀਂ ਸ਼ੁਰੂ?
ਵੀਜ਼ਾ ਪ੍ਰੋਸੈਸ 'ਚ ਵੀ ਕੰਪਲੀਟ ਫੈਸਿਲਿਟੇਸ਼ਨ ਜਿਹੜੀ ਹੈ ਸਾਡਾ ਸੈਂਟਰ ਕਰੇਗਾ। ਉਹਨੂੰ ਜੋ ਉਹਦੇ ਲਈ ਪੇਪਰ ਚਾਹੀਦੇ ਨੇ, ਇਸ ਲਈ ਉਹ ਪਹਿਲੇ ਹੀ ਚੈੱਕ ਕਰ ਲਏ ਜਾਂਦੇ ਨੇ ਜਦੋਂ LOI ਦਿੱਤੀ ਜਾਂਦੀ ਹੈ, ਔਰ ਜੇ ਕੋਈ ਕਮੀ ਪੇਸ਼ੀ ਹੈ ਉਹ 9 ਮਹੀਨੇ ਦੇ ਵਿੱਚ ਕਵਰ ਕਰ ਲੈਂਦਾ ਹੈ ਔਰ ਉਹਦਾ ਵੀਜ਼ਾ ਕੋਈ ਪ੍ਰੋਬਲਮ ਨਹੀਂ ਆਏਗੀ। ਜੇ ਜੌਬ ਉਹਦੇ ਹੱਥ 'ਚ ਹੈ ਤੇ ਉਹ ਬੱਚੇ ਨੇ ਸਰਟੀਫਿਕੇਟ ਲਿਆ ਹੋਇਆ ਹੈ ਤੇ ਜਰਮਨ ਦੇ ਵਿੱਚ ਵੀਜ਼ਾ ਬਹੁਤ ਵਧੀਆ ਤਰੀਕੇ ਨਾਲ ਉਹ ਦਿੰਦੇ ਨੇ, ਕਿਉਂਕਿ ਦੇ welcome.
ਅੱਛਾ, ਇਸ 'ਚ ਸਿਰਫ ਜੋ ਬਾਬਾ ਫਰੀਦ ਯੂਨੀਵਰਸਿਟੀ ਨਾਲ ਐਫੀਲੀਏਟਿਡ ਨਰਸਿੰਗ ਕਾਲਜ ਆ ਉਹਨਾਂ ਦੇ ਸਟੂਡੈਂਟ ਲਿੱਤੇ ਜਾਣਗੇ ਜਾਂ ਦੂਸਰੇ ਵੀ ਨਰਸਿੰਗ ਸਟੂਡੈਂਟ ਅਸੀਂ ਲੈ ਸਕਦੇ ਹਾਂ?
ਜਿਵੇਂ VC ਸਾਹਿਬ ਨੇ ਵੀ ਦੱਸਿਆ ਕਿ ਇਹ ਸੈਂਟਰ ਮੋਹਾਲੀ ਦੇ ਵਿੱਚ ਹੈਗਾ ਹੈ, ਜਿਹੜੇ ਵੀ ਬੱਚੇ ਐਲੀਜੀਬਲ ਹੈ, ਪਹਿਲੀ ਨੈਚੁਰਲੀ punjab 'ਚ ਹੈ ਤੇ ਬਾਬਾ ਫਰੀਦ ਨਾਲ ਰਿਲੇਟਡ ਸਾਰੇ ਬੱਚੇ ਨੇ, ਪਰ ਹੋਰ ਜੇ ਕਿਸੇ ਇੰਸਟੀਟਿਊਸ਼ਨਸ ਤੋਂ ਹੈਗੇ ਨੇ, ਮੋਸਟਲੀ ਇੰਸਟੀਟਿਊਸ਼ਨ ਦਾ ਬਾਬਾ ਫਰੀਦ ਨਾਲ MOU ਹੈਗਾ ਹੈ punjab ਦੇ ਵਿੱਚ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਬਟ ਹਰਿਆਣਾ ਤੋਂ ਵੀ ਆ ਸਕਦੇ ਨੇ, ਕੋਈ ਐਸਾ ਪ੍ਰੋਬਲਮ ਨਹੀਂ। ਚੰਡੀਗੜ੍ਹ ਦੇ ਬੱਚੇ ਵੀ ਜਿਹੜੇ ਹੈ ਉਹਦੇ ਵਿੱਚ ਆ ਸਕਦੇ ਨੇ। ਸਿਲੈਕਸ਼ਨ ਪ੍ਰੋਸੈਸ ਜਿਹੜੀ ਉਹਨੂੰ ਕੰਪਲੀਟ ਕਰਨੀ ਪਏਗੀ ਜੀ।
Thank you.
Thank you.
Baba Farid University ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਹੁਣ ਸਟੂਡੈਂਟਸ ਨੂੰ ਇਨਲੀਗਲ ਬਾਹਰ ਜਾਣ ਦੀ ਲੋੜ ਨਹੀਂ ਹੈ, ਲੀਗਲੀ ਤੌਰ ਤੇ ਉਹ ਬਾਹਰ ਜਾ ਸਕਦੇ ਨੇ, ਜਿਸ 'ਚ ਉਹਨਾਂ ਦਾ ਨਾ ਸਿਰਫ ਵੀਜ਼ਾ ਪ੍ਰੋਸੈਸ ਜਿਹੜਾ ਉਹ ਕੰਪਲੀਟ ਕਰਾਇਆ ਜਾਏਗਾ, ਬਲਕਿ ਉਹਨਾਂ ਨੂੰ ਵਿਦੇਸ਼ ਵਿੱਚ ਨੌਕਰੀ ਵੀ ਪਹਿਲੇ ਤੋਂ ਫਿਕਸ ਕਰਾਈ ਜਾਏਗੀ ਤਾਂ ਕਿ ਉਹਨੂੰ ਕਿਸੇ ਵੀ ਪ੍ਰਕਾਰ ਦੀ ਧੋਖਾਧੜੀ ਤੋਂ ਬਚਾਇਆ ਜਾ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।